ਪਰ ਇੱਥੇ ਗੁਰਮਤਿ ਨੇ ਇਸ ਗੱਲ ਨੂੰ ਝੁਠਲਾ ਦਿੱਤਾ। ਮਹਾਰਾਜ ਪਹਿਲਾ ਸ਼ਬਦ ਤੇ ਬਾਣੀ ਚ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਜੇਕਰ ਵੇਲੇ ਵਕਤ ਦੀ ਵਿਚਾਰ ਕਰੀਏ, ਕਿਹੜਾ ਵੇਲਾ ਹੈ ਜਿਸ ਵੇਲੇ ਪਰਮਾਤਮਾ ਨੂੰ ਧਿਆਉਣਾ ਚਾਹੀਦਾ ਹੈ? ਬਚਪਨ ਹੱਸਣ ਖੇਡਣ ਦੀ ਉਮਰ ਹੈ, ਜਵਾਨੀ ਮਾਣਨ ਦੀ ਉਮਰ ਹੈ, ਬੁਢੇਪਾ ਪਰਿਵਾਰ ਸੰਭਾਲਣ ਦੀ ਉਮਰ ਹੈ। ਤੇ ਬੰਦਾ ਸਵਾਲ ਕਰੇ ਕਿ ਇਹ ਕਿਹੜੇ ਵੇਲੇ ਫਿਰ ਬੰਦਾ ਬੰਦਗੀ ਕਰੇ? ਮਹਾਰਾਜ ਬਾਣੀ ਚ ਕਹਿੰਦੇ ਆ, ਜੇ ਵੇਲਾ ਵਕਤ ਵਿਚਾਰੀਐ, ਕਿਤ ਵੇਲੇ ਭਗਤ ਹੋਏ। ਜੇ ਵੇਲੇ ਵਕਤ ਦੀ ਵਿਚਾਰ ਕਰੋ ਤੇ ਕਿਹੜਾ ਵੇਲਾ? ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਸਭ ਨੂੰ ਕਹਿ ਦਿੱਤਾ, ਗੁਰਮੁਖ ਜਨੋ, ਜੇਕਰ ਬੰਦਗੀ ਨਹੀਂ ਕਰਦੇ ਤੇ ਬਚਪਨ ਵੀ ਵਿਅਰਥ ਹੈ, ਬੰਦਗੀ ਨਹੀਂ ਕਰਦੇ ਤੇ ਜਵਾਨੀ ਵੀ ਵਿਅਰਥ ਹੈ। ਓ ਗੁਰਮੁਖੋ, ਜੇ ਬੰਦਗੀ ਨਹੀਂ ਕਰਦੇ ਤੇ ਬੁਢੇਪਾ ਵੀ ਵਿਅਰਥ ਹੈ। ਤਿੰਨ ਅਵਸਥਾ ਕਹੀਆਂ ਜੀ ਮਹਾਰਾਜ, ਬਾਲ, ਜਵਾਨੀ ਅਰ ਬਿਰਧ ਫੁਣ, ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਭਜਨ ਬਿਨਾ ਇਹ ਸਭ ਕੁਝ ਵਿਅਰਥ ਹੈ।